ਸਤਿ ਸ੍ਰੀ ਅਕਾਲ ਦੋਸਤੋ, ਪਿਛਲੇ ਦਿਨੀ ਭਾਰਤ ਅਤੇ ਪਾਕਿਸਤਾਨ ਦੇ ਆਪਸੀ ਰਿਸ਼ਤੇ ਤਾਂ ਕੀ ਵਿਗੜੇ ਕਿ ਕਈ ਲੋਕਾਂ ਦੇ ਚਿਹਰੇ ਨੰਗੇ ਹੋ ਗਏ, ਕਈ ਲੋਕਾਂ ਦੇ ਚਿਹਰਿਆਂ ਦੇ ਪਿੱਛੇ ਦਾ ਸੱਚ ਸਾਹਮਣੇ ਆਇਆ, ਕਿਉਂਕਿ punjab ਦੇ ਵਿੱਚੋਂ ਟ੍ਰੇਨਾਂ ਦੀਆਂ ਟ੍ਰੇਨਾਂ ਭਰ ਕੇ ਗਈਆਂ ਬਿਹਾਰ, ਯੂਪੀ ਨੂੰ। ਉਹ ਲੋਕ ਜਿਹੜੇ ਕਹਿੰਦੇ ਸੀ punjab ਹੀ ਸਾਡਾ ਸਭ ਕੁਝ ਹੈ, punjab ਦੇ ਵਿੱਚ ਹੀ ਅਸੀਂ ਕਮਾ ਰਹੇ ਹਾਂ, punjab ਦੇ ਵਿੱਚ ਹੀ ਸਾਡੇ ਬੱਚੇ ਪਲ ਰਹੇ ਨੇ, ਅਸੀਂ punjab ਨੂੰ ਕਦੇ ਨਹੀਂ ਛੱਡਾਂਗੇ, ਤਾਂ ਉਹੀ ਲੋਕ ਸਭ ਤੋਂ ਪਹਿਲਾਂ ਮੂਹਰੇ ਹੋਏ। ਤੁਹਾਡੇ ਨਾਲ ਅਸੀਂ ਵੀ ਅਪਡੇਟ ਸ਼ੇਅਰ ਕੀਤਾ ਸੀ ਤੇ ਹੋਰ ਵੀਡੀਓਜ਼ ਵੀ ਤੁਸੀਂ ਦੇਖਿਆ ਕਿਸ ਤਰ੍ਹਾਂ ਟ੍ਰੇਨਾਂ ਦੇ ਵਿੱਚ ਤੇ ਇੱਥੋਂ ਤੱਕ ਕਿ ਪਲੇਟਫਾਰਮ ਤੇ ਪੈਰ ਤੱਕ ਧਰਨ ਦੀ ਜਗ੍ਹਾ ਨਹੀਂ ਸੀ। ਪਰ ਉੱਥੇ ਹੀ ਗੁਰਪ੍ਰਤਾਪ ਸਿੰਘ ਪਦਮ ਨੇ, ਜੋ ਕਿ ਢਾਡੀ ਸਿੰਘ ਨੇ, ਗੁਰਪ੍ਰਤਾਪ ਸਿੰਘ ਪਦਮ ਜੀ ਨੇ ਦੱਸਿਆ ਕਿ ਜੇਕਰ ਇਹ ਬਿਹਾਰੀ ਹੁਣ ਵਾਪਸ ਆਉਂਦੇ ਨੇ, ਯੂਪੀ ਵਾਲੇ ਵਾਪਸ ਆਉਂਦੇ ਨੇ, ਤਾਂ ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਕਰਨਾ, ਕਿਉਂਕਿ ਉਹਨਾਂ ਨੇ ਕਿਹਾ ਕਿ ਤੁਸੀਂ ਹੁਣ ਅੱਗੇ ਹਾੜ੍ਹੀ ਸਾਉਣੀ ਆਉਣੀ ਹੈ, ਆਪਣੇ ਭਾਈਚਾਰੇ ਦੇ ਵਿੱਚ ਹੀ ਇੱਕ ਦੂਜੇ ਦਾ ਸਾਥ ਦੇ ਕੇ ਇਹ ਲਗਵਾ ਲਿਓ, ਪਰ ਹੁਣ ਦੁਬਾਰੇ ਧੋਖਾ ਨਾ ਖਾਇਓ। ਸੋ ਦੋਸਤੋ, ਤੁਹਾਡਾ ਕੀ ਕਹਿਣਾ ਇਸ ਪ੍ਰਵਾਸ ਦੇ ਬਾਰੇ, ਜੋ ਇਹਨਾਂ ਔਖੇ ਸਮੇਂ ਦੇ ਵਿੱਚ ਲੋਕ punjab ਨੂੰ ਛੱਡ ਛੱਡ ਕੇ ਵਾਪਸ ਗਏ, ਉਸ ਦੇ ਬਾਰੇ ਤੁਹਾਡਾ ਕੀ ਨਜ਼ਰੀਆ ਹੈ? ਜ਼ਰੂਰ ਕਮੈਂਟ ਕਰਨਾ। ਤੇ ਉੱਥੇ ਢਾਡੀ ਸਿੰਘ ਜੀ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਇਸ ਤਰ੍ਹਾਂ ਦੀਆਂ ਤੇ ਹੋਰ ਖਾਸ ਵੀਡੀਓਜ਼ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।
ਜਿੰਨਾ ਭਈਆ ਮਹਿਕਮਾ ਭੱਜਾ ਜਾਣ ਡਿਆ punjab ਛੱਡ ਕੇ, ਉਹ ਸਾਰੇ ਸਾਬਣ ਪੀਣ ਵਾਲੇ ਹੀ ਆ। ਖਾਧਾ ਤੁਹਾਡੇ ਸਿਰ ਤੋਂ, ਪੀਤਾ ਤੁਹਾਡੇ ਸਿਰ ਤੋਂ, ਪੈਸੇ ਤੁਹਾਡੇ ਸਿਰ ਤੋਂ ਇਕੱਠੇ ਕੀਤੇ। ਅੱਜ punjab ਨੂੰ ਬਿਪਤਾ ਪਈ ਤੇ ਹਮ ਤੋ ਚਲਾ ਆਪਣੇ ਵਤਨ ਕੋ। ਇੱਥੇ 61 ਦੀ ਜੰਗ ਲੱਗੀ ਆ, ਬਜ਼ੁਰਗਾਂ ਨੂੰ ਪਤਾ, ਚਿੱਟੀਆਂ ਦਾੜ੍ਹੇ ਵਾਲਿਆਂ ਨੂੰ। 61 ਦੀ ਜੰਗ ਲੱਗੀ ਚਾਈਨਾ ਦੇ ਨਾਲ ਤੇ ਜਨਰਲ ਕੌਲ ਨੂੰ ਪਤਾ ਲੱਗਾ ਵੀ ਹੁਣ ਵੱਡੇ ਅਫਸਰਾਂ ਨੂੰ ਵੀ ਲੜਨਾ ਪੈਣਾ। ਉਹ ਸਾਬਣ ਵਾਲਾ ਪਾਣੀ ਪੀ ਕੇ ਤੇ ਹਸਪਤਾਲ ਦਾਖਲ ਹੋ ਗਿਆ ਸੀ ਵੀ ਮੈਂ ਤੇ ਬਿਮਾਰ ਆ, ਮੈਂ ਨਹੀਂ ਜੰਗ 'ਚ ਜਾਣਾ। ਸਾਬਣ ਵਾਲਾ ਪਾਣੀ ਅੱਜ ਵੀ ਪੀਣ ਵਾਲੇ ਬੜੇ ਬੈਠੇ ਜੇ। ਤੁਸੀਂ ਆਖੋਗੇ ਕਿਹੜੇ, ਵਿਖਾਵਾਂ? ਜੇ ਨਹੀਂ ਚੇਤੇ ਤੇ ਦਰਸ਼ਨ ਕਰਾ ਦੇਣਾ ਤੁਹਾਨੂੰ। ਸਟੇਸ਼ਨਾਂ ਤੇ ਚਲੇ ਜਾਓ, ਜਿੰਨਾ ਭਈਆ ਮਹਿਕਮਾ ਭੱਜਾ ਜਾਣ ਡਿਆ punjab ਛੱਡ ਕੇ, ਉਹ ਸਾਰੇ ਸਾਬਣ ਪੀਣ ਵਾਲੇ ਹੀ ਆ। ਖਾਧਾ ਤੁਹਾਡੇ ਸਿਰ ਤੋਂ, ਪੀਤਾ ਤੁਹਾਡੇ ਸਿਰ ਤੋਂ, ਪੈਸੇ ਤੁਹਾਡੇ ਸਿਰ ਤੋਂ ਇਕੱਠੇ ਕੀਤੇ। ਅੱਜ punjab ਨੂੰ ਬਿਪਤਾ ਪਈ ਤੇ ਹਮ ਤੋ ਚਲਾ ਆਪਣੇ ਵਤਨ ਕੋ। ਅਸੀਂ ਤੇ ਚੱਲੇ ਆਪਣੇ ਦੇਸ਼ ਨੂੰ। ਇਹ ਤੇ ਉਹ ਗੱਲ ਹੋਈ ਨਾ ਵੀ ਡੰਡੇ ਖਾਣ ਨੂੰ ਰਿੱਛ ਰੱਖਿਆ ਤੁਸੀਂ ਅਗਲੇ ਬੰਨੇ, ਵੀ ਜਦੋਂ ਦੇਸ਼ ਦਾ ਢਿੱਡ ਭਰਨਾ ਉਦੋਂ ਸਰਦਾਰ ਅੱਗੇ ਕਰ ਦਿਓ, ਕਰੋਨਾ 'ਚ ਲੰਗਰ ਲਾਉਣੇ ਸਰਦਾਰ ਅੱਗੇ ਕਰ ਦਿਓ, ਹੁਣ ਕੁੱਟ ਖਾਣੀ ਆ ਤੇ ਸਰਦਾਰ ਅੱਗੇ ਕਰ ਦਿਓ। ਮੈਂ ਤੇ ਇੱਕੋ ਗੱਲ ਕਹਿਣਾ ਵੀ ਜਿਹੜਾ ਤੁਹਾਡਾ ਖਾ ਕੇ ਤੁਹਾਡੇ 'ਚ ਨਹੀਂ ਖਲੋਤਾ, ਸਕਾ ਕਿੰਨਾ ਕੁ ਆ। ਮੈਂ ਕਿਸੇ ਦਾ ਵਿਰੋਧੀ ਨਹੀਂ, ਪਰ ਭਰੀਆਂ ਜਾਂਦੀਆਂ ਟ੍ਰੇਨਾਂ ਦੱਸਦੀਆਂ ਵੀ ਇਹ ਬੰਦੇ ਸਿਰਫ ਖਾਣ ਵਾਸਤੇ ਇੱਥੇ ਆਏ ਆ। ਝੋਨੇ ਦਾ ਸੀਜ਼ਨ ਆ ਜਾਣਾ, ਚੁੱਪ ਕਰਕੇ ਆਪੋ ਆਪਣਾ ਭਾਈਚਾਰਾ ਪਿੰਡਾਂ 'ਚ ਸਾਂਭ ਕੇ ਤੇ ਔਖੇ ਸੌਖੇ ਹੋ ਕੇ ਸਾਰ ਲਿਓ, ਸੱਦਣ ਦੀ ਲੋੜ ਨਹੀਂ। ਜੇ ਗਏ ਆ ਤੇ ਗਲੋਂ ਲੱਥੇ ਰਹਿਣ ਦਿਓ ਨਾ।
ਔਖੇ ਸੌਖੇ ਹੋ ਕੇ ਟਾਈਮ ਪਾਸ ਕਰ ਲਿਓ, ਪਰ ਕਰਨਾ ਨਹੀਂ ਨਾ ਅਸੀਂ। ਸਾਡੇ ਫਿਰ ਬੁਲਟ ਦੇ ਪਟਾਕੇ ਕਿਹੜਾ ਮੁੰਡਾ ਪਾਊ? ਸ਼ੀਸ਼ੇ ਸਾਹਮਣੇ ਖਲੋ ਕੇ ਵਾਲਾਂ ਨੂੰ ਜੈਲ ਕੌਣ ਲਾਊ? ਹਨਾ? ਜੈਲ ਦਾ ਮਸਲਾ ਵੀ ਜੈਲ ਵਿਗੜਦੀ ਆ, ਬੁਲਟ ਦੇ ਪਟਾਕੇ ਨਹੀਂ ਪੈਣੇ, ਕੰਮ ਅਸੀਂ ਹੱਥੋਂ ਕਰਨੋਂ ਛੱਡ ਦਿੱਤਾ। ਜੇ ਸਾਡੇ ਮੁੰਡੇ ਹੱਥੀਂ ਕੰਮ ਕਰਦੇ ਹੁੰਦੇ ਤਾਂ ਸਾਨੂੰ ਉਹਨਾਂ ਬੰਦਿਆਂ ਦਾ ਮੂੰਹ ਨਹੀਂ ਸੀ ਤੱਕਣਾ ਪੈਣਾ। ਤੁਸੀਂ ਆਪ ਉੱਠੋ, ਤੁਸੀਂ ਆਪਣੇ ਪਿੰਡਾਂ 'ਚ ਆ ਇੱਕ ਦੂਜੇ ਦਾ ਸਹਾਰਾ ਬਣੋ, ਇੱਕ ਦੂਜੇ ਦੀ ਬਾਂਹ ਫੜੋ। ਬਾਹਰ ਜੋ ਟਰਾਲੀਆਂ ਭਰ ਭਰ ਕੇ ਲੰਗਰ ਲਾਉਣ ਤੁਰ ਜਾਂਦੇ ਜੋ, ਕਿੰਨੇ ਪਿੰਡਾਂ ਦੇ ਪਿੰਡ ਕਣਕ ਸੜ ਗਈ ਲੋਕਾਂ ਦੀ। ਹੁਣ ਜ਼ਰੂਰੀ ਨਹੀਂ ਹੁੰਦਾ ਵੀ ਸਾਰੇ ਜ਼ਿਮੀਂਦਾਰ ਕਿਤੇ ਲੈਂਡਲਾਰਡ ਹੀ ਹੋਣ, ਕੋਈ ਜ਼ਿਮੀਂਦਾਰ ਵਿਚਾਰਾ ਟਾਈਮ ਪਾਸ ਕਰਨ ਵਾਲਾ ਵੀ ਹੁੰਦਾ ਵਾ। ਅਸੀਂ ਬਾਹਰ ਬੋਰੀਆਂ ਦੀਆਂ ਬੋਰੀਆਂ ਭਰ ਕੇ ਦੇਤੀਆਂ, ਜਿਹਦੀ ਕਣਕ ਸੜ ਗਈ ਹੈ, ਕਦੇ ਇੱਕ ਇੱਕ ਪੀਪਾ ਉਹਦੇ ਘਰ ਵੀ ਸੁੱਟਿਆ ਹੁੰਦਾ ਤੇ ਰੱਬ ਨੇ ਪਤਾ ਨਹੀਂ ਕਿੰਨੀ ਕੁ ਸਾਡੀ ਨੇੜੇ ਹੋ ਕੇ ਸੁਣਨੀ ਵੀ ਲੋੜਵੰਦ ਦੀ ਮਦਦ ਕੀਤੀ ਇਹਨਾਂ ਨੇ। ਅਸੀਂ ਇੱਕ ਦੂਜੇ ਦੀ ਬਾਂਹ ਫੜੀਏ ਤੇ ਕੀ ਨਹੀਂ ਕਰ ਸਕਦੇ। ਉਹ ਯੂਪੀ ਬਿਹਾਰ ਚੋਂ ਆ ਕੇ ਰੇਹੜੀਆਂ ਲਾ ਕੇ, ਬਰਗਰ ਤੁਹਾਨੂੰ ਖਵਾ ਕੇ, ਗੋਲ ਗੱਪੇ ਤੁਹਾਨੂੰ ਖਵਾ ਕੇ, ਉਹਦੇ ਲਾਗੇ ਕਿਤੇ ਸਰਦਾਰ ਦੀ ਰੇਹੜੀ ਲੱਗੀ ਹੋਵੇ ਨਾ ਗੋਲ ਗੱਪਿਆਂ ਵਾਲੀ, ਤੇ ਅਸੀਂ ਮੂੰਹ ਨਹੀਂ ਕਰਦੇ ਉਧਰ। ਉਹ ਭਈਆ ਜਿੰਨਾ ਚਿਰ ਉਹ ਕੱਛ ਤੱਕ ਨਹੀਂ ਨਾ ਬਾਂਹ ਡੋਬਦਾ ਸਾਰੀ, ਓਨਾ ਚਿਰ ਸਾਨੂੰ ਵੀ ਚੈਨ ਨਹੀਂ ਆਉਂਦਾ। ਉਹਦੇ ਕੋਲੋਂ ਖਾਣੇ ਆ ਨਾ ਚਿਰ ਉਹ ਨਹੀਂ ਕਮਾਉਂਦਾ ਐ ਪੂਰੀ।